ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਬਲੌਗ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਉਹ ਫਿਰ ਉਹ ਫੁੱਟ ਜੂ ਸਾਰਾ, ਫੁੱਟ ਜੂ ਸਾਰਾ। ਉਹ ਮੂਹਰੇ ਟਰਾਲੀ ਵਾਲੀ ਲਾਈ ਪਈ ਹੈ। ਆਹੋ, ਗੱਲਾਂ ਨਾਲ ਤਾਂ ਮਸਾਲਾ ਪੂਰਾ ਕਰ ਦਿੰਦੇ ਹੋ। ਆ ਦੇਖੋ ਜੀ, ਸਾਡਾ ਸੈਫੀ ਏਸੀ 'ਚ ਬੈਠਾ, ਏਸੀ 'ਚ ਬੈਠਾ ਵੀ ਹੈ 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 ਹਾਂ ਕੀ ਜਾਂਦਾ ਹੈ ਸੈਫੀ। ਇਹ ਨਹੀਂ ਨਿਕਲਦਾ ਬਾਹਰੇ। ਪੰਜ ਮਿੰਟ ਬਾਹਰੇ ਗਿਆ ਤੀ, ਮੇਰੇ ਮਗਰ ਵਗ ਗਿਆ ਪੰਜ ਮਿੰਟਾਂ ਦੀ ਬਾਹਰੇ, ਫੇਰ ਵੱਜਿਆ ਅੰਦਰ। ਲਓ ਜੀ, ਆਪਣਾ ਪਰਮਾਤਮਾ ਦੀ ਕਿਰਪਾ ਨਾਲ ਕਾਫੀ ਪਾਰਸਲ ਕੱਲ੍ਹ ਚਲੇ ਗਏ, ਅੱਜ ਚਲੇ ਗਏ। ਇੱਕ ਭੈਣ ਦਾ ਪਾਰਸਲ ਰਹਿ ਗਿਆ ਕੈਨੇਡਾ ਦਾ। ਐਂ ਤਾਂ ਦੋ ਤਿੰਨ ਆਹ ਪਏ ਨੇ ਹਜੇ, ਇਹਨਾਂ ਦੇ ਸੂਟ ਰਹਿੰਦੇ ਨੇ, ਆਹ ਵੀ ਪਏ ਨੇ, ਇਹਨਾਂ ਦੇ ਵੀ ਕੱਲ੍ਹ ਦੋ ਤਿੰਨ ਸੂਟ ਰਹਿੰਦੇ ਨੇ, ਉਹ ਬਣ ਕੇ ਆਉਣਗੇ। ਤੇ ਆਹ ਸੂਟਾਂ ਦੀ ਆਪਾਂ ਹੁਣ ਵੀਡੀਓ ਬਣਾ ਲਈ, ਬਸ ਇਹਨਾਂ ਨੂੰ ਮੈਂ ਪੈਕਿੰਗ ਕਰਦੀ ਹਾਂ। ਸਾਡੇ ਚੇਪੀ ਵਾਲੇ ਲਿਫਾਫੇ ਖਤਮ ਹੋ ਗਏ ਤੇ ਸਰਦਾਰ ਜੀ ਲੈ ਕੇ ਆਉਣਗੇ। ਤੇ ਇੱਕ ਮੈਂ ਭੈਣਾਂ ਨੂੰ ਨਿਊ ਚੀਜ਼ ਦਿਖਾਉਣੀ ਆ ਸੂਟ, ਮੈਂ ਇਹ ਬਲੌਗ ਦੇ ਵਿੱਚ ਪਾਏ ਨਹੀਂ ਹੈਗੇ। ਇਹ ਸੂ ਸ਼ਰਟਾਂ ਪੂਰਾ ਸੂਟ ਮਿਲੂਗਾ ਤੁਹਾਨੂੰ। ਇਹ ਸੌਰੀ ਬਲੌਗ ਵਿੱਚ ਕਹਿੰਦੀ ਮੈਂ, ਆਰ ਕੇ ਬੁਟੀਕ ਤੇ ਜੇ ਪਾਏ ਨਹੀਂ ਹੈਗੇ। ਆਹ ਦੇਖੋ ਜੀ, ਕਿੰਨਾ ਸੋਹਣਾ ਪਿਆਰਾ ਕਲਰ ਹੈ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਔਰਗੈਂਜਾ ਦੀ ਟੀਸਟਾ ਦੀ ਔਰਗੈਂਜਾ ਦੀ ਸ਼ਰਟ ਰਹੇਗੀ ਜੀ, ਇਹਦੇ ਨਾਲ ਕਰੇਪ ਦੀ ਹੈਗੀ ਹੈ ਜੀ ਸਲਵਾਰ। ਲਓ ਜੀ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਦੇਖਦੀ ਹਾਂ, ਤਿੰਨ ਕਲਰ ਨੇ ਜੀ ਇਹਦੇ ਵਿੱਚ। ਇੱਕ ਇਹ ਵਾਲਾ ਗ੍ਰੀਨ ਕਲਰ ਹੈ ਜੀ। ਦੇਖੋ, ਇਹ ਸੂਟ ਦਾ ਪ੍ਰਾਈਜ਼ ਰਹੇਗਾ ਜੀ ਇੱਕੀ ਸੌ ਪੰਜਾਹ ਰੁਪਏ। ਦੇਖੋ, ਇਹਦੇ ਵਿੱਚੋਂ ਇਹ ਵਾਲਾ ਕਲਰ ਮੈਂ ਆਪਦੇ ਲਈ ਰੱਖਿਆ ਹੋਇਆ, ਬਾਕੀ ਦੋ ਕਲਰ ਅਵੇਲੇਬਲ ਨੇ, ਪ੍ਰਿੰਟ ਸੇਮ ਨੇ ਥੋੜ੍ਹਾ ਮੋਟਾ। ਤੇ ਇਹ ਤੁਸੀਂ ਨੇ ਜੇ ਆਲ ਓਵਰ ਲੈਣਾ ਜੀ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਇਹਨੂੰ ਮੈਚਿੰਗ ਲੈਣਾ, ਮੈਚਿੰਗ ਆਪਾਂ ਨੇ ਇਸ ਤਰ੍ਹਾਂ ਦੀ ਇਹਦੇ ਨਾਲ ਸਕਿਨ ਕਲਰ ਦੀ ਸਲਵਾਰ ਰੱਖੀ ਹੈ ਵੀ ਟੀਸਟਾ ਦਾ ਬ੍ਰਾਂਡ ਰਹੇਗਾ ਜੀ। ਦੇਖੋ, ਆਪਾਂ ਸਟੈਂਪ ਦਿਖਾਵਾਂਗੇ ਤੁਹਾਨੂੰ। ਲਓ ਜੀ, ਦੇਖੋ, ਟੀਸਟਾ ਦਾ ਬ੍ਰਾਂਡ ਆ ਇਹ। ਤੇ ਬਾਕੀ ਸਰਦਾਰ ਜੀ ਨੂੰ ਆ ਜਾਂਦੇ, ਆਪਾਂ ਪੈਕਿੰਗ ਕਰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਇੱਕੀ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਜ਼ ਰਹੇਗਾ ਜੀ, ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਮੈਂ ਆਪਦੇ ਲਈ ਰੱਖਿਆ ਹੋਇਆ, ਇਹ ਕਲਰ ਤੁਹਾਨੂੰ ਮਿਲਣਾ ਨਹੀਂ, ਸ਼ੋਪ ਤੇ ਵੀ ਇੱਕੋ ਹੀ ਮਿਲਿਆ ਸੀਗਾ। ਤੇ ਇਹਨਾਂ ਚੋਂ ਤੁਸੀਂ ਦੇਖ ਲਓ, ਮਹਿੰਦੀ ਕਲਰ ਹੈ, ਮਸਟਰਡ ਕਲਰ ਹੈ, ਪ੍ਰਿੰਟ ਸੇਮ ਹੀ ਨੇ ਇਹਨਾਂ ਦੇ, ਥੋੜ੍ਹਾ ਜਿਹਾ ਕਲਰਾਂ ਕਰਕੇ ਲੱਗਦਾ ਤੁਹਾਨੂੰ। ਤੇ ਬਾਕੀ ਇੱਕ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਹਾਂ ਟੀਸਟਾ ਦਾ। ਇਹ ਮੈਂ ਬਲੌਗ ਦੇ ਸੌਰੀ ਬੁਟੀਕ ਵਾਲੇ ਚੈਨਲ ਤੇ ਹਜੇ ਨਹੀਂ ਪਾਇਆ। ਇਹ ਵੀ ਤੁਹਾਨੂੰ ਟੀਸਟਾ ਦਾ ਰਹੇਗਾ। ਦੇਖੋ, ਇਹਦੇ ਉੱਪਰ ਸਾਰੇ ਦੇ ਉੱਪਰ ਵਰਕ ਹੋਇਆ ਹੋਇਆ ਜੀ। ਦੇਖੋ, ਇਸ ਤਰ੍ਹਾਂ ਦਾ, ਜਿਹਨੂੰ ਨੀਡਲ ਵਰਕ ਬੋਲਦੇ ਨੇ, ਉਹ ਵਰਕ ਹੋਇਆ ਹੋਇਆ। ਇਹਦੇ ਵਿੱਚ ਪ੍ਰਿੰਟਡ ਸ਼ਰਟ ਹੈ ਤੇ ਇਹਦੇ ਨਾਲ ਨੈਚੁਰਲ ਕਰੇਪ ਦੀ ਵਧੀਆ ਵਾਲੀ ਆਪਾਂ ਨੇ ਪਿਓਰ ਕਰੇਪ ਦੀ ਸਲਵਾਰ ਰੱਖੀ ਹੋਈ ਹੈ ਜੀ। ਇਹ ਸੂਟ ਦਾ ਪ੍ਰਾਈਜ਼ ਰਹੇਗਾ ਜੀ ਛੱਤੀ ਸੌ ਪੰਜਾਹ ਰੁਪਏ। ਕਿਉਂ ਥੋੜ੍ਹਾ ਜਿਹਾ ਇਹਦੇ ਨਾਲ ਸਾਰੀ ਚੀਜ਼ ਹੈ ਜਿਹੜੀ ਪਿਓਰ 'ਚ ਆ ਗਈ। ਇਹਦੀ ਜਿਹੜੀ ਸ਼ਰਟ ਦੀ ਫੈਬਰਿਕ ਹੈ ਉਹ ਵੀ ਪਿਓਰ ਟੀਸਟਾ ਦੇ ਵਿੱਚ ਰਹੇਗੀ ਜੀ, ਪਿਓਰ ਔਰਗੈਂਜਾ ਦੀ ਟੀਸਟਾ ਦੀ ਫੈਬਰਿਕ ਰਹੇਗੀ ਜੀ। ਜਿਹੜੀ ਇਹ ਵਾਲੀ ਔਰਗੈਂਜਾ ਜੀ, ਇਹ ਥੋੜ੍ਹੀ ਜਿਹੀ ਫਰਕ ਹੈ ਇਹਦੇ ਨਾਲੋਂ, ਇਹ ਬਾਹਲਾ ਫੁੱਲ ਪਿਓਰ ਦੇ ਵਿੱਚ ਆ ਗਿਆ ਜੀ, ਇਹ ਥੋੜ੍ਹਾ ਜਿਹਾ ਫਰਕ ਹੈ। ਤੇ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਛੱਤੀ ਸੌ ਪੰਜਾਹ ਰੁਪਏ ਦਾ ਸੂਟ ਦਾ ਪ੍ਰਾਈਜ਼ ਰਹੇਗਾ ਜੀ। ਤੀਜਾ ਕਲਰ ਆ ਗਿਆ ਇਹਦਾ ਬਲੂ ਕਲਰ। ਦੇਖੋ, ਇਸ ਤਰ੍ਹਾਂ ਦਾ ਰਾਇਲ ਬਲੂ ਜਿਹਾ ਕਲਰ ਹੈ, ਨੀਲਾ ਜਿਹਾ ਸੇਮ ਕਲਰ ਹੈ, ਇਹ ਵੀ ਸੇਮ ਫੈਬਰਿਕ ਰਹੇਗੀ। ਪਤਾ ਇਹ ਮੈਂ ਪਹਿਲਾਂ ਉਧਰ ਕਿਉਂ ਨਹੀਂ ਪਾਏ, ਇਹ ਤਿੰਨ ਤਿੰਨ ਸਿੰਗਲ ਸਿੰਗਲ ਕਲਰ ਨੇ। ਕਈ ਵਾਰ ਹੈ ਨਾ ਉਹ ਜੇ ਆਰ ਕੇ ਬੁਟੀਕ ਤੇ ਪਾਤਾ ਫਿਰ ਕਸਟਮਰ ਜ਼ਿਆਦਾ ਮੰਗਦਾ, ਫਿਰ ਔਖਾ ਹੋ ਜਾਂਦਾ ਸਾਨੂੰ। ਜਿਹੜੀਆਂ ਵੀ ਭੈਣਾਂ ਨੂੰ ਇਹ ਸੂਟ ਚਾਹੀਦੇ ਨੇ ਤਾਂ ਤੁਸੀਂ ਬਲੌਗ ਦੇ ਵਿੱਚੋਂ ਇੱਕ ਸਿਲੈਕਟ ਕਰ ਲਓ, ਹੋ ਸਕਦਾ ਵੀ ਉਧਰ ਨਾ ਪੈਣ ਇਹ ਸੂਟ। ਲਓ ਜੀ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਦੇਖੋ, ਪਿਓਰ ਵਾਲੀ ਤੁਹਾਨੂੰ ਸੱਠ ਗ੍ਰਾਮ ਵਾਲੀ ਇਹਦੇ ਨਾਲ ਜਿਹੜੀ ਹੈਗੀ ਹੈ ਸਲਵਾਰ ਦੀ ਫੈਬਰਿਕ ਲੱਗੀ ਹੋਈ ਹੈ, ਪੂਰੀ ਫੁੱਲ ਪਿਓਰਟੀ ਜਿਹੜੀ ਹੈਗੀ ਹੈ ਕੁਆਲਿਟੀ ਹੈ ਇਹਦੀ ਸਲਵਾਰ ਦੀ ਤੇ ਸ਼ਰਟ ਦੀ। ਸੱਤੀ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਜ਼ ਰਹੇਗਾ ਜੀ। ਪੰਜਾਬ ਦੇ ਵਿੱਚ ਸ਼ਿਪਿੰਗ ਚਾਰਜਸ ਫ੍ਰੀ ਨੇ, ਹੋਰ ਅਲੱਗ ਸਟੇਟ ਤੇ ਤੁਹਾਨੂੰ ਉਹੋ ਜਿਹੇ ਬਣਦੇ ਚਾਰਜਸ ਲੱਗ ਜਾਣਗੇ। ਦੇਖੋ ਜੀ, ਅੱਜ ਵਾਲੇ ਸੂਟਾਂ ਦੇ ਕਲਰ ਪ੍ਰਿੰਟ ਦੇਖੋ, ਤੁਸੀਂ ਮੈਨੂੰ ਦੱਸਿਓ ਵੀ ਮੇਰੀ ਚੁਆਇਸ ਕਿੰਨੀ ਕੁ ਸੋਹਣੀ ਹੈ। ਲਓ, ਵੈਸੇ ਤਾਂ ਮੇਰੇ ਨਾਲ ਭੈਣਾਂ ਬਹੁਤ ਕਾਫੀ ਗੁੱਸੇ ਵੀ ਹੋ ਜਾਂਦੀਆਂ ਨੇ ਵੀ ਤੁਸੀਂ ਆਪਦਾ ਪ੍ਰਿੰਟ ਕਲਰ ਡਿਜ਼ਾਈਨ ਕਿੰਨਾ ਸੋਹਣਾ ਪਾਉਂਦੇ ਹੋ। ਵੈਸੇ ਮੈਂ ਇਹ ਕੰਮ ਨਹੀਂ ਕਰਦੀ, ਮੈਂ ਪਹਿਲਾਂ ਦੱਸ ਦਿੰਦੀ ਹਾਂ ਵੀ ਆਹ ਮੇਰਾ ਸੂਟ ਹੈ ਤੇ ਬਾਕੀ ਤੁਸੀਂ ਇਹਨਾਂ ਦੇ ਵਿੱਚ ਕਲਰ ਮਿਲ ਜਾਣਗੇ ਜੋ ਵੀ ਤੁਹਾਨੂੰ ਪਸੰਦ ਹੈ। ਲਓ ਸਕਰੀਨਸ਼ਾਟ, ਤਿੰਨ ਤਿੰਨ ਕਲਰ ਨੇ ਇਹਨਾਂ ਦੇ ਵਿੱਚ, ਤਿੰਨੇ ਉਸ ਕਲਰ ਦੇ ਵਿੱਚ ਮਿਲਣਗੇ, ਦੋ ਮਿਲ ਜਾਣਗੇ ਜੀ ਉਸ ਕਲਰ ਦੇ ਵਿੱਚ, ਤਿੰਨ ਇਹਦੇ ਵਿੱਚ ਮਿਲ ਜਾਣਗੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਮੈਨੂੰ ਵੀ ਥੋੜ੍ਹਾ ਜਿਹਾ ਡਾਰਕ ਕਲਰ ਘੱਟ ਪਸੰਦ ਨੇ, ਮੈਂ ਲਾਈਟ ਕਲਰ ਹੀ ਪਾ ਕੇ ਰਾਜੀ ਹਾਂ ਤੇ ਇਹਨਾਂ ਦੇ ਵਿੱਚੋਂ ਮੈਨੂੰ ਥੋੜ੍ਹਾ ਜਿਹਾ ਇਹ ਵਾਲਾ ਕਲਰ ਪਸੰਦ ਆਇਆ ਸੀ। ਵੈਸੇ ਫਿਰ ਇਹ ਥੋੜ੍ਹਾ ਨਾਲ ਨਾਲ ਮਿਲਦੇ ਹੋ ਜਾਣਗੇ ਹੈ ਨਾ, ਤਾਂ ਕਰਕੇ ਮੈਂ ਇਹ ਕਲਰ ਫਿਰ ਇਹਨੇ ਇਹ ਮੈਂ ਤਿੰਨੇ ਹੀ ਦਾ ਕਹਿਤਾ ਭੈਣਾਂ ਨੂੰ ਵੀ ਤੁਸੀਂ ਲੈ ਸਕਦੇ ਹੋ। ਬਾਕੀ ਜੇ ਇਹਨਾਂ 'ਚੋਂ ਕੋਈ ਵੀ ਕਲਰ ਬਚਿਆ ਤਾਂ ਮੈਂ ਜ਼ਰੂਰ ਸਿਲਾਈ ਕਰਾਉਂਗੀ। ਬਾਕੀ ਦੇਖੋ ਜੀ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਆਪਣਾ ਕੰਮ ਚੱਲ ਰਿਹਾ। ਹੁਣ ਆਪਾਂ ਨੂੰ ਇੱਥੇ ਇਹ ਵੀ ਦਿੱਕਤ ਨਹੀਂ ਆਉਂਦੀ, ਕਿਉਂ ਗਰਮੀ ਦਾ ਮੌਸਮ ਹੈ ਥੋੜ੍ਹਾ ਜਿਹਾ, ਏ ਸੀ ਵੀ ਆਪਾਂ ਲਾ ਕੇ ਬੈਠੇ ਸਾਰਾ ਦਿਨ ਕੰਮ ਕਰੀ ਜਾਂਦੇ। ਮੈਂ ਇੱਕ ਘੰਟਾ ਸੌਂ ਕੇ ਰੈਸਟ ਕਰ ਦਿੰਦੀ ਹਾਂ। ਜਿਹੜੇ ਆਪਣੇ ਕਾਟਨ ਦੇ ਸੂਟ ਸੀ ਜੀ ਸੇਲ ਪ੍ਰਾਈਜ਼ ਵਾਲੇ ਸੱਤ ਸੌ ਰੁਪਏ ਦੇ ਵਿੱਚ ਆਪਾਂ ਸੇਲ ਰੱਖੀ ਹੋਈ ਸੀ, ਉਹ ਬਸ ਆਹ ਪੰਜ ਸੱਤ ਕੁ ਸੂਟ ਰਹਿ ਗਏ ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਨੇ। ਅੱਜ ਆਪਾਂ ਨੇ ਨਾ ਦੂਸਰੇ ਚੈਨਲ 'ਤੇ ਨੰਬਰ 'ਤੇ ਜਿਹੜਾ ਸਕਰੀਨ 'ਤੇ ਨੰਬਰ ਪਾਇਆ ਹੋਇਆ ਜੀ, ਉੱਥੇ ਸਟੇਟਸ ਲਾਏ ਹੋਏ ਨੇ, ਬਹੁਤ ਸੋਹਣੇ ਬਰੀਕ ਪ੍ਰਿੰਟ ਦੇ ਵਿੱਚ ਸੂਟ ਆ ਰਹੇ ਨੇ, ਜੇ ਤੁਸੀਂ ਉਹਨਾਂ 'ਚੋਂ ਪਸੰਦ ਆ ਤਾਂ ਲੈ ਸਕਦੇ ਹੋ। ਲਓ ਜੀ, ਆਪਣਾ ਹੈਂਗਰ ਵਾਲਾ ਕੰਮ ਵੀ ਥੋੜ੍ਹਾ ਜਿਹਾ ਪਤਾ ਉੱਪਰ ਬਸ ਲਹੀ ਜਾਂਦੇ ਨੇ ਤੋਂ ਹੈ ਨਾ, ਅਤੇ ਬਾਕੀ ਨਾਲ ਦੀ ਨਾਲ ਸੇਲ ਹੋਈ ਜਾਂਦੇ ਨੇ। ਅਤੇ ਚਲੋ ਜੀ, ਹੁਣ ਤੁਸੀਂ ਇਹਨਾਂ 'ਚੋਂ ਸੂਟ ਸਿਲੈਕਟ ਕਰ ਲਓ, ਮੈਨੂੰ ਭੈਣਾਂ ਦੱਸਿਓ ਵੀ ਮੈਂ ਮੈਨੂੰ ਇਹ ਬਹੁਤ ਜ਼ਿਆਦਾ ਸੋਹਣੇ ਕਲਰ ਪ੍ਰਿੰਟ ਲੱਗੇ, ਤੁਸੀਂ ਦੱਸਿਓ ਵੀ ਮੇਰੀ ਚੋਇਸ ਵਧੀਆ ਜਾਂ ਨਹੀਂ ਵਧੀਆ। ਚਲੋ ਜੀ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਕੰਮ ਚੱਲੀ ਜਾਵੇ। ਅਤੇ ਆਪਣੇ ਤਿੰਨ ਚਾਰ ਦਿਨ ਹੋ ਗਏ ਪਾਰਸਲ ਜਾਂਦਿਆਂ ਨੂੰ, ਹਜੇ ਕੁਛ ਕੁ ਰਹਿ ਗਏ। ਇੱਕ ਤਾਂ ਗਰਮੀ ਬਹੁਤ ਹੋਈ ਪਈ ਹੈ, ਕੀ ਕਰੀਏ, ਸਵੇਰੇ ਗਰਮੀ ਜ਼ਿਆਦਾ ਸੀ। ਸੈਫੀ ਨੂੰ ਪੱਖਾ ਲਾ ਦਿੰਦੇ ਹਾਂ, ਏਸੀ ਬੰਦ ਕਰ ਦਿੰਦੇ ਹਾਂ। ਬਾਈ ਪਾਈਪ ਲਾ ਕੇ ਮੈਂ ਸਾਨੂੰ ਨਵਾ ਹੈ। ਲੈ ਇੰਨੀ ਗਰਮੀ ਆ, ਕੱਲ੍ਹ ਵਾਲਾ ਕੀ ਮਤਲਬ ਹੋਇਆ ਬਈ? ਤੂੰ ਕਿੱਥੇ ਜਾਣਾ ਇੰਨੀ ਕਾਹਲੀ ਕਾਹਲੀ? ਪਾਣੀ ਚਲਾ ਕੇ ਠੰਡਾ ਕੱਢ ਲੈਂਦਾ, ਠੰਡਾ ਕੱਢਿਆ ਫਾਰ। ਓਏ ਖੜ੍ਹ ਜਾ, ਡੋਲੋਂਗੀਆਂ। ਇੱਕ ਇੱਕ ਨੂੰ ਪਿਆ ਦੇ ਪਿੰਦਰ, ਪਹਿਲਾਂ ਖੜਕੇ ਲਵੇ। ਵਿਚਾਲੇ ਧਰ ਗਿਆ ਉਹਨਾਂ ਦੇ ਬਾਲਟੀ। ਮੈਨੂੰ ਤਾਂ ਬਾਲਟੀਆਂ ਜਿਹੀਆਂ ਨਾਲ ਐਂ ਲੱਗਦਾ ਵੀ ਅੱਧੀਆਂ ਭੁੱਖੀਆਂ ਰਹਿ ਜਾਂਦੀਆਂ ਹੋਣੀਆਂ।
ਖੜ ਜਾ, ਪਰਿੰਡਾ ਨੇ ਤਾਂ ਲਹੂ ਪੀ ਰੱਖਿਆ। ਇਹਨਾਂ ਤਾਂ ਇਹ ਕੱਟੀ ਪੀਣ ਦਿੰਦੀ ਹੈ ਮੈਂ ਇਸ ਨੂੰ, ਨਾ ਮੈਂ ਇਸ ਪੀਣ ਦਿੰਦੀ ਹੈ। ਪੁੱਠੇ ਕੰਮਾਂ ਨੂੰ ਨੇਰੀ ਹੈ। ਪੀਤੀ ਨੇ ਮਸ਼ੀਨ ਲਾਤੀ ਹੈ ਮਿੰਦਰਾ? ਮਸ਼ੀਨ ਚਲਾਤੀ ਕੱਪੜਿਆਂ ਵਾਲੀ ਕਿ ਨਾ? ਮਸ਼ੀਨ ਚਲਾਤੀ ਕੱਪੜਿਆਂ ਵਾਲੀ ਕਿ ਨਾ ਉਹਨੇ? ਫੁਹਾਰੇ ਲਾ ਦੇ, ਹਜੇ ਗਰਮੀ ਬਹੁਤ ਹੈ। ਪ੍ਰਿੰਟ ਤਾਂ ਰਗੜਤੀ ਠੀਕ ਹੈ। ਓਏ ਖੜ ਜਾ, ਕੋਸ਼ਿਸ਼ ਕਰਕੇ ਗਈ ਹੈ, ਸਟਾਰਟ ਨਹੀਂ ਦੱਬਿਆ। ਅਬ ਦੇਖੀ ਉਹ ਤੇਰੀ।
ਪੱਤੇ।
ਇੱਕ ਆ ਗੂਗਲ ਤੇ ਸਰਚ ਮਾਰ ਲਓ ਵੀ ਸਾਡੇ ਮਖਿਆਲ ਦਾ ਕੋਈ ਹੀਲਾ ਹੋ ਜੇ। ਤੜਕੇ ਸੰਨੀ ਨਹੀਂ ਪਾਉਣ ਦਿੰਦਾ, ਅੱਖਾਂ 'ਚ ਵੱਜੀ ਜਾਂਦਾ। ਆ ਹੁਣ ਉੱਠਿਆ ਫਿਰਦਾ, ਮੈਸਾਂ ਦੇ ਲੜੀ ਜਾਂਦਾ। ਖਰਚਾ ਡੋਲੇਂਗੀ।
ਇਹ ਪਾਣੀ ਪੀਣ ਜਾਂਦਾ ਨਹੀਂ ਹੈਗੀ।
ਉਹ ਉਧਰੋਂ ਬੰਦ ਕਰਿਆ ਪਿਆ ਤੇਰਾ, ਫਿਰ ਉਹ ਕਿ ਬੰਦ ਕਰਿਆ? ਚਲਾ ਦੇ। ਪਤਾ ਨਹੀਂ ਇਹ ਹੱਥ ਨੇ ਕਿੱਧਰੋਂ ਨਿਕਲੇ ਹੁੰਦੀਆਂ ਨੇ, ਉਹਦੀ ਪਤਾ ਲੱਗ ਜਾਂਦਾ ਇਹਨਾਂ ਨੂੰ ਵੀ ਹਾਂ ਹੁਣ ਟਾਈਮ ਹੋ ਗਿਆ। ਆ ਖੋਲਤਾ ਗੇਟ ਵਾਲ ਜਾ। ਸਾਰੀਆਂ ਨੇ ਪੀ ਲਿਆ ਪਾਣੀ ਸੁੰਬਰ ਦਾ?
ਪਾਣੀ ਪਿਆ ਤਾਂ
ਪਾਣੀ ਤਾਂ ਪਿਆ ਤਾ, ਮੈਂ ਕਹਤੀ ਨਮਾ ਦੇ, ਕਹਿੰਦਾ ਹੁਣ ਤਾਂ ਉਹ ਤਾਂ ਚੱਲੀ। ਫਾਰੇ ਚੱਲ ਰਹੇ ਨੇ ਇਹਨਾਂ ਦੇ, ਥੋੜੇ ਕਰ ਲੈਣੇ ਨੇ ਅੱਜ ਨਾ।
ਨਾ ਊਂ ਲੱਗਦਾ।
ਉਹ ਪੱਖਾ ਸਮਰਾ ਦੇ ਚਮਕੌਰ ਨੂੰ ਕਹਿ ਕੇ।
ਉਹ ਤਾਂ ਆਪ ਪਤਾ ਨਹੀਂ ਕੀ ਹੋ ਰਿਹਾ ਇੱਥੇ।
ਹਜੇ ਵੀ ਨਹੀਂ ਵਿਹਲਾ ਹੋਇਆ।
ਆ ਕੱਚੀ ਪਰਾਂ ਨੂੰ
ਓਹੋ, ਆ ਕੱਟੀ ਇੱਧਰ ਬੰਨੀ ਪਈ ਹੈ। ਚੱਲ ਇੱਥੇ ਖੜਾ ਇਹਨੂੰ।
ਚੱਲ ਇੱਧਰ ਇੱਧਰ ਕੱਢ। ਚੱਲ ਉਧਰ।
ਇਹਨੂੰ ਇੱਧਰ ਨੂੰ ਖੜ ਜਾ, ਇਹ ਉਦੋਂ ਪੁੱਠੇ ਕੰਮ ਕਰਦੀਆਂ ਰਹਿੰਦੀਆਂ ਨੇ।
ਆ ਜਾ।
ਚੱਲ।
ਆ ਨਹੀਂ ਫੜ ਦੇ, ਚੱਲ ਤੂੰ।
ਇਹ ਭੱਜੂ, ਇਹ ਕਿਹੜਾ ਘੱਟ ਹੈ ਰੋਜ਼।
ਆਦਾ ਅੱਧੀ ਭਿੱਜੀ ਪਈ ਆ ਦੇ।
ਇਹ ਫੁਹਾਰਾ ਵੀ
ਉਹਨਾਂ ਨੂੰ ਤੇਰਾ ਯਾਰ ਬਿੱਲੀਆਂ ਕਰਿਆ ਕਰੋ ਫੁਹਾਰੇ ਚਲਾਉਣ ਤੋਂ ਪਹਿਲਾਂ।
ਨਹੀਂ ਨਹੀਂ, ਇਹ ਵੀ ਫੁਹਾਰਾ ਜਿਹਾ ਤੇਰਾ ਠੀਕ ਨਹੀਂ ਹੈਗਾ, ਇੱਧਰ ਹੀ ਜਾਈ ਜਾਂਦਾ ਆ ਦੇ।
ਹਾਂ, ਆ ਰਿਹਾ।
ਹੂੰ ਇਹ ਹੋਰ ਪਾ ਦੋ ਇੱਕ ਲਿਆ ਕੇ।
ਕੱਲ ਉਹਦਾ ਪੱਖਿਆਂ ਕਰਕੇ ਸਿੱਧੇ ਕਰਕੇ ਇੱਧਰ ਕਰਾ, ਇੱਥੋਂ ਰੱਸੀ ਤੋਂ ਚਾਰ।
ਜੇ ਹੁਣ ਆ ਪੱਖਾ ਚੱਲਦਾ ਹੋਵੇ ਫਿਰ ਇਹ ਸਹੀ ਜਾਈ ਜਾਣਾ, ਹਵਾ ਆਪਦੇ ਕਣੀ ਖਿੱਚੀ ਜਾਵੇ।
ਆ ਯਾਰ ਆ ਬਣਾ ਦੇ। ਚਲ ਉਹ ਕੱਟੀ ਤੇ ਜਾਣ ਦੇ ਫਿਰ।
ਹੂੰ ਹੂੰ ਚੱਲ ਜਾਣ ਦੇ ਫਿਰ। ਹੁਣ ਠੀਕ ਨੇ, ਆਹ ਤਾਂ ਲੋਟ ਨੇ, ਉਹ ਤਾਂ ਠੀਕ ਨੇ।
ਉਹ ਪਹਿਲਾਂ ਤਾਂ ਉਹਦਾ ਠੀਕ ਨੇ।
ਸੱਚ ਆ ਮਖਿਆਲ ਦਾ ਤਾਂ ਹੀਲਾ ਕਰ ਲਓ ਕੋਈ।
ਇਹ ਤਾਂ ਗੋਹਾ ਲਾਓ ਤੜਕੇ, ਇਹਦਾ ਸਾਰਾ ਦਿਨ ਤਾਂ ਹੁਣ ਫਿਰੀ ਜਾਂਦਾ, ਹੁਣ ਹਟਿਆ ਹੋਇਆ ਬੜਾ ਗੋਹਾ ਲਾ ਕੇ ਸਪਰੇਅ ਕਰ ਲਈ।
ਆਏਗਾ ਆ ਦੇ, ਹੁਣ ਤਾਂ ਫਿਰਦਾ ਹੈ, ਲੜ ਜੂਗਾ।
ਫਿਰ ਇਹ ਬੰਦ ਕਰਕੇ ਉਹ ਕਰ ਲਊ, ਪਰ ਅੱਗੇ ਆਪਾਂ ਉਹ ਸੜਕ ਰਹੇ ਹੁੰਦੇ ਤੇਲ ਯਾਰ।
ਹੂੰ ਮੈਂ ਕੱਟ ਦੂੰ ਮੈਂ ਸੁੰਦਰਾਂ ਨੂੰ। ਮਾਂਜੇ ਜੇ ਉਹ ਦੂਜਾ ਬੰਨਣ ਵਾਲਾ ਸਮਾਰ ਕਾ ਤਾਂ ਬਾਹਲੀ ਨਿਕਲ ਜਾਊਗਾ। ਕਿਹਾ ਵੀ ਜਿੰਦਰ ਨੂੰ ਮੈਂ ਮਾੜਾ ਜਿਹਾ ਨਵਾ ਦੇ ਇਹਨਾਂ ਨੂੰ।
ਹੂੰ
ਚੱਲ ਯਾਰ, ਹੁਣ ਤਾਂ ਅੱਜ ਤਾਂ ਤੜਕੇ ਮੈਂ ਮਸਾਂ ਕਹਾ ਕਰੀ ਇਹਨਾਂ ਨੂੰ, ਸੰਨੀ ਇੰਨਾ ਉੱਠ ਰਿਹਾ ਸੀ, ਅੱਖਾਂ 'ਚ ਵੱਜਦੀਆਂ ਨੇ ਮੱਖੀਆਂ।
ਤੜਕੇ ਜ਼ਿਆਦਾ ਹੁੰਦੀਆਂ ਨੇ।
ਤੜਕੇ ਠੰਡ ਹੁੰਦੀ ਹੈ।
ਹੂੰ ਆ ਹੁਣ ਵੀ ਆ ਫੁਹਾਰਿਆਂ ਕਰਕੇ ਆ ਰਹੀਆਂ ਨੇ।
ਹੋਰ
ਪਾਣੀ ਠੰਡਾ ਜਾਈ ਜਾਂਦਾ ਉਧਰ, ਇਹ ਬਾਹਰ ਨਿਕਲ ਜਾਂਦੀਆਂ ਨੇ।
ਜਿੰਨਾ ਚਿਰ ਬਾਹਰ ਨਹੀਂ ਚੱਲਦਾ
ਆ ਨਾ ਜਦੋਂ ਬੰਦ ਕਰਤੇ ਉਹਦੀ ਬਾਹਰੇ ਜ਼ਿਆਦੇ ਆਉਣਗੀਆਂ।
ਇੱਕ ਨਹੀਂ ਨਿਕਲਦੀ।
ਹੁਣ ਪਾਣੀ ਦਾ ਛਿੱਟੇ ਜੇ ਪਈ ਜਾਂਦੇ ਨੇ ਉਹਨਾਂ ਦੇ।
ਚੱਲ ਓਏ ਪਰਾਂ ਹੋ ਜਾ ਪਰਾਂ।
ਓ ਇਹ ਮੱਛੀ ਜਾਂਦੀਆਂ ਨੇ। ਨਹੀਂ ਮੱਛਰਦਾਨੀ ਸੀ ਆਪਾਂ ਬਾਹਰ ਲਾ ਕੇ ਰੱਖਿਆ ਕਰਾਂਗੇ।
ਹੋਰ ਹੁਣ ਫੇਰ ਹੀ ਫਾਇਦਾ।
ਅੱਲਾ ਕੀ ਪਤਾ ਆ ਜੇ ਚਮਕੌਰ ਪੱਖਾ ਦੇਖਣ, ਫੋਨ ਤਾਂ ਕਰ ਲੈ। ਪਾਉਂਦਾ ਨਹੀਂ
ਮਤਲਬ ਨਵਾਂ ਹੀ ਲਿਆ ਕੇ ਲਾ ਦਿੰਦੇ ਇੱਕ ਯਾਰ, ਇੱਕ ਪੱਖਾ ਹੀ ਵਾਧੂ ਆ।
ਆ ਦੂਜੇ ਨੇ ਉਹਦੇ ਵੀ ਫਰਜ਼ ਲੋਟ ਕਰਨ ਵਾਲੇ ਨੇ ਵਿੰਗਾ ਕਰਤਾ, ਜਦੋਂ ਮੈਂ ਸਿੱਧੇ ਜੇ ਕਰਤੇ ਹਵਾ ਤਾਂ ਦਿੰਦਾ ਨਹੀਂ ਉਹ।
ਨਾ ਇੱਕ ਦੋਨੇ ਆਹ ਕਰਕੇ ਇੱਕ ਲਾ ਦਿੰਦੇ ਆ। ਤੂੰ ਐ ਚੱਲ ਉਹ ਇੱਕ ਤਾਂ ਚੱਲਦਾ ਜੀ।
ਉੱਥੇ ਚੱਲੀ ਨਹੀਂ ਜਾਂਦਾ। ਅੱਜ ਤਾਂ ਬਾਹਲੀ ਗਰਮੀ ਕਰਕੇ ਰੱਬ ਨੇ ਆਦਨਾਤੀਆਂ ਤਾਂ ਇਹ ਹੋਈਆਂ ਪਈਆਂ ਨੇ।
ਹੂੰ ਆਹ ਪੱਖੇ ਵਾਲੀ ਨਹੀਂ ਹੋਈ। ਆ ਦੇਖ, ਇਹਦਾ ਇਹਦਾ ਪਿੰਡਾ ਸੁੱਕਾ ਪਿਆ ਜਮਾ।
ਇਹ ਫਿਰ ਉਹ ਹੁਣ ਪੱਖਾ ਹਿਸਾਬ ਨਾਲ ਰੱਖ ਲਈ
ਇਹ ਇਹਨਾਂ ਦੇ ਪਿੰਡੇ ਜਮਾ ਗਿੱਲੇ ਹੋ ਰਹੇ ਨੇ ਪਾਣੀ ਵਾਂਗੂ, ਲੈ ਜਿਵੇਂ ਮੀਂਹ ਪੈ ਰਿਹਾ ਹੁੰਦਾ ਤੇ ਐ ਹੋ ਰਿਹਾ ਤਾਂ।
ਆਪਾਂ ਰੇਰੂ ਕਦੋਂ ਪਾਵਾਂਗੇ?
ਦੇਖਦੇ ਜਿੱਦੇ ਪਾਲਕ ਨੇ ਪੈਦੇ ਆਪਾਂ ਪਾ ਦਾਂਗੇ। ਲੈ ਭਿੱਜੀ ਪਈ ਆ ਜਮਾ।
ਚਲੋ ਕਿਹੜਾ ਸਿਆਲ ਹੈ, ਗਰਮੀ ਹੈ। ਐਂ ਕਰਕੇ ਬੰਨ ਲੈਣਾ। ਚੱਲ ਫਿਰ
ਸੈਫੀ ਵੀ ਨੂੰ ਐ ਨਹੀਂ ਹੈਗਾ ਵੀ ਅੰਦਰ ਬਹਿ ਜਾ ਮੈਂ, ਜੀਭ ਕੱਢ ਰੱਖੇ ਗੱਠ ਦੀ। ਦੇਖੀ, ਦੇਖਾ ਦੇਖਾ ਜੀਭ ਦਿਖਾ ਤੇਰੀ ਓਏ ਸੈਫੀ।
ਆਹ ਲੋਟ ਕਰਨ ਵਾਲਾ ਕਹਿੰਦੇ ਟਰਾਲੀ ਦਾ ਟਾਇਰ ਹੀ ਚਾੜਤਾ ਕਿਸੇ ਨੇ ਬਰੇਤੀ ਤੇ
ਲਾਈਟ ਅੱਜ ਖੇਤਾਂ ਵਾਲੀ ਚੱਲ ਰਹੀ ਆ।
ਕਮਾਤੀ ਬਹੁਤ ਪੂਰਾ।
ਹੂੰ।
ਚਲੋ ਬਸ ਫਿਰ ਬਾਹਲੀ ਹੋ ਗਿਆ। ਚਲੋ ਜੀ, ਮੱਝਾਂ ਦਾ ਕੰਮ ਸਾਰਾ ਨਿਬੜ ਗਿਆ। ਧਾਰ ਆਪਾਂ ਚੋਵਾਂਗੇ ਸਵੇਰੇ, ਹੁਣ ਖੜਦੀ ਨਹੀਂ ਮੱਝ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।